ਸਾਉਣ ਮਹੀਨੇ ਵਿੱਚ ਮਨਾਏ ਜਾਣ ਵਾਲੇ ਤੀਜ ਦੇ ਤਿਉਹਾਰ ਦਾ ਉਦੇਸ਼ ਆਪਸੀ ਰਿਸ਼ਤਿਆਂ ਨੂੰ ਪਿਆਰ ਦੇ ਨਾਲ ਭਰਨਾ ਤੇ ਪਿਆਰ ਦਾ ਸੁਨੇਹਾ ਸਮਾਜ ਨੂੰ ਦੇਣਾ ਹੈ। ਪਠਾਨਕੋਟ ਦੀਆਂ ਧਾਰਮਿਕ ਤੇ ਸਮਾਜਿਕ ਸੰਸਥਾ ਦੀਆਂ ਆਗੂ ਮਹਿਲਾਵਾਂ ਵੱਲੋਂ ਤੀਜ ਦੇ ਤਿਉਹਾਰ ਦਾ ਆਯੋਜਨ ਇੱਕ ਨਿੱਜੀ ਹੋਟਲ ਵਿੱਚ ਕੀਤਾ ਗਿਆ, ਜਿਸ ਵਿੱਚ ਸਭ ਤੋਂ ਖੂਬਸੂਰਤ ਮੰਜ਼ਰ ਇਹ ਵੇਖਣ ਨੂੰ ਮਿਲਿਆ ਕਿ ਇੱਥੇ ਮਾਂ ਆਪਣੀ ਧੀ ਦੇ ਨਾਲ, ਭੈਣ ਭੈਣ ਦੇ ਨਾਲ, ਭਾਬੀ ਨਣਦ ਦੇ ਨਾਲ, ਨਣਦ ਭਾਬੀ ਦੇ ਨਾਲ, ਸੱਸ ਨੂੰਹ ਦੇ ਨਾਲ ਬੜੇ ਹੀ ਖੁਸ਼ੀ ਦੇ ਨਾਲ, ਪਾਰੰਪਰਿਕ ਤਰੀਕੇ ਦੇ ਨਾਲ, ਪਹਿਰਾਵੇ ਦੇ ਨਾਲ ਪਹੁੰਚੀਆਂ ਤੇ ਜਿਨ੍ਹਾਂ ਨੇ ਤੀਜ ਦੇ ਤਿਉਹਾਰ ਦੀ ਖੁਸ਼ੀ ਨੂੰ ਦੋ ਗੁਣਾ ਕਰ ਦਿੱਤਾ। ਇਸ ਮੌਕੇ ਤੇ ਸਭ ਨੇ ਰਲ ਕੇ ਗਿੱਧਾ, ਭੰਗੜਾ, ਟੱਪੇ ਗਾਏ ਤੇ ਆਪਣੇ ਮਨ ਦੀਆਂ ਖੁਸ਼ੀਆਂ ਦਾ ਪ੍ਰਗਟਾਵਾ ਕੀਤਾ। ਇਸ ਮੌਕੇ ਤੇ ਆਪਣੀ ਗੱਲਬਾਤ ਰੱਖਦਿਆਂ ਹੋਇਆਂ ਪੂਨਮ ਮਹਾਜਨ ਤੇ ਬਿੱਟੂ ਅਗਰਵਾਲ ਨੇ ਕਿਹਾ ਕਿ ਤੀਜ ਦੇ ਤਿਉਹਾਰ ਦਾ ਉਦੇਸ਼ ਆਪਸੀ ਪਿਆਰ ਤੇ ਹੈ ਹੀ, ਆਪਣੀ ਸੱਭਿਅਤਾ ਸੰਸਕ੍ਰਿਤੀ ਨੂੰ ਅਗਲੀ ਪੀੜ੍ਹੀ ਜਿਹੜੀ ਕਿ ਆਉਣ ਵਾਲੀ ਹੈ, ਉਸ ਨੂੰ ਇਸ ਤੋਂ ਜਾਣੂ ਕਰਵਾਉਣਾ ਵੀ ਹੈ। ਇਸ ਮੌਕੇ ਤੇ ਸਮਾਜ ਸੇਵਿਕਾ ਰੰਜਨਾ ਮਹਾਜਨ, ਤ੍ਰਿਪਤਾ ਪੁੰਜ, ਡਾਕਟਰ ਸ਼ੋਭਾ ਪ੍ਰਾਸ਼ਰ ਤੇ ਰੀਆ ਪੁੰਜ ਦੇ ਨਾਲ ਨਾਲ ਹੋਰ ਸੰਸਥਾਵਾਂ ਦੀਆਂ ਉੱਘੀਆਂ ਸ਼ਖਸੀਅਤਾਂ ਵੀ ਮੌਜੂਦ ਸਨ।
ਤੀਜ ਦਾ ਤਿਉਹਾਰ ਜਿਹੜਾ ਸਾਉਣ ਮਹੀਨੇ ਵਿੱਚ ਸਾਰੇ ਲੋਕੀ ਜਿਹੜੇ ਆ ਬਹੁਤ ਜ਼ਿਆਦਾ ਇਸ ਤੀਜ ਦੇ ਤਿਉਹਾਰ ਨੂੰ ਮਨਾਉਂਦੇ ਨੇ, ਕਿਉਂਕਿ ਇਹ ਤੀਜ ਦਾ ਤਿਉਹਾਰ ਜਿਹੜਾ ਬਹੁਤ ਹੀ ਸਾਡੇ ਪੰਜਾਬੀ ਸੱਭਿਅਤਾ ਵਾਸਤੇ ਬਹੁਤ ਮਹੱਤਵਪੂਰਨ ਹੈ। ਅੱਜ ਸਾਰੀਆਂ ਪ੍ਰਸਿੱਧ ਜਨਾਨੀਆਂ ਜਿਹੜੀਆਂ ਸ਼ਹਿਰ ਦੀਆਂ ਨੇ, ਉਹਨਾਂ ਸਾਰਿਆਂ ਨੇ ਮਿਲ ਕੇ ਅੱਜ ਤੀਜ ਦਾ ਤਿਉਹਾਰ ਮਨਾਇਆ, ਭੰਗੜਾ ਪਾਇਆ, ਗਿੱਧਾ ਕੀਤਾ ਔਰ ਕਈ ਤਰ੍ਹਾਂ ਦੇ ਇੱਥੇ ਗੇਮਾਂ ਵੀ ਖੇਲੀਆਂ ਗਈਆਂ। ਔਰ ਇਹ ਤਿਉਹਾਰ ਜਿਹੜਾ ਹੈ ਸਾਡੇ ਪੰਜਾਬੀ ਸੱਭਿਅਤਾ ਵਾਸਤੇ ਬਹੁਤ ਜ਼ਰੂਰੀ ਹੈ ਔਰ ਇਸ ਤਿਉਹਾਰ ਨੂੰ ਸਾਰਿਆਂ ਨੂੰ ਮਿਲ ਜੁਲ ਕੇ ਮਨਾਉਣਾ ਚਾਹੀਦਾ ਹੈ।
ਕੀ ਸੋਚ ਕੇ ਇਸ ਤਿਉਹਾਰ ਨੂੰ ਮਨਾਇਆ ਜਾ ਰਿਹਾ ਹੈ?
ਇਹ ਸੋਚ ਕੇ ਇਹ ਤਿਉਹਾਰ, ਇਹ ਜਿਹੜੇ ਸਾਡੇ ਪੰਜਾਬੀ ਸੱਭਿਅਤਾ ਦੇ ਤਿਉਹਾਰ ਨੇ, ਇਹ ਸੋਚ ਕੇ ਮਨਾਏ ਜਾਂਦੇ ਕਿ ਸਾਡੀ ਜਿਹੜੀ ਅਗਲੀ ਜਨਰੇਸ਼ਨ ਹੈ ਬੱਚਿਆਂ ਦੀ, ਉਹ ਇਹਨਾਂ ਚੀਜ਼ਾਂ ਨੂੰ ਭੁੱਲੀ ਜਾ ਰਹੀ ਹੈ। ਉਹਨਾਂ ਦਾ ਧਿਆਨ ਜ਼ਿਆਦਾਤਰ ਮੋਬਾਈਲਾਂ 'ਚ ਹੀ ਰਹਿੰਦਾ ਕਿ ਮੋਬਾਈਲਾਂ ਦੇ ਕਰਕੇ ਜਿਹੜੇ ਆ ਰਿਸ਼ਤੇ ਵੀ ਜਿਹੜੇ ਆ ਬੱਚੇ ਅੱਜ ਕੱਲ੍ਹ ਆਪਣੇ ਨਹੀਂ ਯਾਦ ਰੱਖਦੇ। ਉਹਨਾਂ ਨੂੰ ਆਪਣੇ ਮਾਤਾ ਪਿਤਾ ਦਾ, ਆਪਣੇ ਭੈਣ ਭਰਾਵਾਂ ਦਾ ਕੋਈ ਰਿਸ਼ਤਾ ਯਾਦ ਨਹੀਂ ਰਿਹਾ। ਇਸ ਕਰਕੇ ਅਸੀਂ ਇਸ ਤਿਉਹਾਰ ਨੂੰ ਰਿਪੀਟ ਕਰਦੇ ਰਹਿੰਦੇ ਹਾਂ ਕਿ ਸਾਡੇ ਬੱਚੇ ਜਿਹੜੇ ਆ ਪੰਜਾਬੀ ਸੱਭਿਅਤਾ ਨੂੰ ਸਿੱਖਣ ਔਰ ਆਪਣੀ ਸੱਭਿਅਤਾ ਨੂੰ ਯਾਦ ਰੱਖਣ।
ਤੀਜ ਦਾ ਤਿਉਹਾਰ ਅੱਜ ਬੜੇ ਹੀ ਹਰਸ਼ੋ ਉਲਾਸ ਨਾਲ ਇੱਕ ਬੜੇ ਸਥਾਨੀ ਹੋਟਲ ਦੇ ਵਿੱਚ ਮਨਾਇਆ ਗਿਆ, ਜਿਸ ਦੇ ਵਿੱਚ ਸਾਰੀਆਂ ਹੀ ਮਹਿਲਾਵਾਂ ਬਹੁਤ ਸਜ ਧਜ ਕੇ, ਬਹੁਤ ਸੁੰਦਰ ਬਣ ਕੇ ਆਈਆਂ ਔਰ ਖੂਬ ਉਹਨਾਂ ਨੇ ਇੰਜੋਏ ਕੀਤਾ, ਗਿੱਧਾ ਪਾਇਆ, ਕਈ ਤਰ੍ਹਾਂ ਦੀਆਂ ਗੇਮਸ ਖੇਲੀਆਂ ਔਰ ਕਲਚਰ ਪ੍ਰੋਗਰਾਮ ਵੀ ਕੀਤਾ ਗਿਆ। ਇਸ ਤਿਉਹਾਰ ਨੂੰ ਅਸੀਂ ਇਸ ਕਰਕੇ ਮਨਾਉਂਦੇ ਹਾਂ ਕਿ ਸਾਡੀ ਜਨਰੇਸ਼ਨ ਆਉਣ ਵਾਲੀ, ਉਹ ਵੀ ਇਸ ਦਾ ਧਿਆਨ ਰੱਖੇ ਔਰ ਉਹ ਵੀ ਇਹਦੇ ਲਈ ਰੂਬਰੂ ਹੋਵੇ, ਕਿਉਂਕਿ ਉਹਨਾਂ ਨੂੰ ਅੱਜ ਕੱਲ੍ਹ ਕਿਸੇ ਵੀ ਇਸ ਤਰ੍ਹਾਂ ਦੇ ਤਿਉਹਾਰ ਦਾ ਪਤਾ ਨਹੀਂ ਹੈ। ਉਸ ਨੂੰ ਅੱਗੇ ਵਧਾਉਣ ਦੇ ਵਾਸਤੇ ਇਹ ਤਿਉਹਾਰ ਮਨਾਇਆ ਜਾਂਦਾ। ਔਰ ਜਿੰਨੀਆਂ ਵੀ ਨਵ ਵਿਵਾਹਿਤ ਲੜਕੀਆਂ ਹੈ, ਆਪਣੇ ਮਾਇਕੇ ਆਉਂਦੀਆਂ ਔਰ ਆ ਕੇ ਉਹ ਖੂਬ ਸ਼ਿੰਗਾਰ ਕਰਦੀਆਂ, ਝੂਲਾ ਝੂਲਦੀਆਂ ਔਰ ਉਹਨਾਂ ਨੂੰ ਆਪਣਾ ਬਚਪਨ ਯਾਦ ਕਰਨ ਦੇ ਵਾਸਤੇ ਆਪਣੇ ਮਾਇਕੇ ਜ਼ਿਆਦਾ ਇੰਜੋਇਮੈਂਟ ਹੁੰਦੀ ਆ। ਇਸ ਕਰਕੇ ਤੀਜ ਦਾ ਤਿਉਹਾਰ ਮਨਾਇਆ ਜਾਂਦਾ ਹੈ।
सावन के इस प्यारे से त्योहार तीज की हमारे पूरे शहर की सारी महिलाओं को पहले तो बहुत बहुत बधाई और शुभकामनाएं। आज का ये जो कार्यक्रम जोन होटल में किया जा रहा है, ये पठानकोट के इतिहास में पहला प्रोग्राम है जो किसी भी संस्था के बैनर के तले नहीं हो रहा। यहाँ पठानकोट के सभी प्रबुद्ध महिलाएं और सभी महिलाओं ने इतने उत्साह से तैयार होकर यहाँ इस होटल जोन में तीज के पर्व को मनाया और इस पूरे पर्व की जो भूमिका है, उसकी पृष्ठभूमि है, वो हमारी भाभी बिट्टू अग्रवाल जी और अंकिता जी की तरफ से बनाई गई है। और आज हर महिला के चेहरे पे पूरा उत्साह है, पूरी रौनक है, पूरा उत्साह और पूरी उमंग है। मैं इस अनोखे पर्व की आप सबको बहुत बहुत बधाई और शुभकामनाएं देती हूँ। धन्यवाद।
ਉਹ ਇਹ ਗੱਲ ਕਹਿਣੀ ਹੈ ਕਿ ਪੰਜਾਬੀ ਸੱਭਿਆਚਾਰ ਜਿਹੜਾ ਸਾਡਾ ਗੁਆਚਦਾ ਜਾ ਰਿਹਾ ਸੀ, ਜਿਹਦੇ ਵਿੱਚ ਅਸੀਂ ਭੁੱਲ ਹੀ ਗਏ ਸੀ ਕਿ ਬੋਲੀਆਂ ਕੀ ਹੁੰਦੀਆਂ, ਗਿੱਧਾ ਕੀ ਹੁੰਦਾ, ਭੰਗੜਾ ਕੀ ਹੁੰਦਾ, ਤੇ ਮੁਟਿਆਰਾਂ ਨੇ ਤੀਜ ਦੇ ਤਿਉਹਾਰ ਤੇ ਕੀ ਕਰਨਾ ਹੈ, ਤੀਜ ਦਾ ਤਿਉਹਾਰ ਮਨਾਉਣਾ ਕਿਵੇਂ ਹੈ, ਆਪਾਂ ਉਹਨੂੰ ਸਾਂਝਾ ਕੀਤਾ ਹੈ। ਔਰ ਅਸੀਂ ਕਿਸੇ ਬੈਨਰ ਦੇ ਥੱਲੇ ਨਹੀਂ ਮਨਾਇਆ, ਅਸੀਂ ਕਿਸੇ ਇੱਕ ਨੂੰ ਨਹੀਂ ਬੁਲਾਇਆ, ਅਸੀਂ ਪੂਰੇ ਸ਼ਹਿਰ ਦੇ ਸਾਰੀ ਜਗ੍ਹਾ ਤੇ ਸੱਦਾ ਭੇਜਿਆ ਤੇ ਸਭ ਬੜੇ ਹੁੰਮ ਹੁਮਾ ਕੇ ਆਏ ਔਰ ਸਾਰੇ ਬੜੀ ਸੋਹਣੀ ਤਰ੍ਹਾਂ ਤਿਆਰ ਹੋ ਕੇ ਆਏ। ਔਰ ਅੱਜ ਸਭ ਨੇ ਗਿੱਧਾ, ਬੋਲੀਆਂ, ਭੰਗੜਾ ਔਰ ਪ੍ਰਾਈਜ਼ ਵੀ ਜਿਨ੍ਹਾਂ ਨੂੰ ਦਿੱਤੇ ਗਏ, ਬਿਲਕੁਲ ਜਿਨ੍ਹਾਂ ਨੇ ਸੱਭਿਆਚਾਰ ਦੇ ਮੁਤਾਬਿਕ ਆਪਣੇ ਆਪ ਨੂੰ ਡਰੈਸ ਅਪ ਕੀਤਾ, ਜਿਹੜੇ ਆਪਣੇ ਆਪ ਨੂੰ ਪੰਜਾਬੀ ਕਲਚਰ ਨਾਲ ਜੋੜ ਰਹੇ ਸੀ। ਔਰ ਤੇ ਅੱਗੋਂ ਇਹ ਉਮੀਦ ਰੱਖਦੇ ਹਾਂ ਕਿ ਇੱਕ ਛੱਤ ਦੇ ਥੱਲੇ 150 ਤੋਂ 175 ਔਰਤਾਂ ਨੂੰ ਇਕੱਠੇ ਕਰਨਾ ਤੇ ਸਭ ਨੂੰ ਖੁਸ਼ ਰੱਖਣਾ, ਇਹ ਉਹ ਮਾਲਿਕ ਹੀ ਕਰ ਸਕਦਾ, ਉਹਦੇ ਆਸ਼ੀਰਵਾਦ ਨਾਲ ਹੀ ਹੋ ਸਕਦਾ, ਕਿਸੇ ਦੇ ਵੱਸ ਦੀ ਕੋਈ ਗੱਲ ਨਹੀਂ ਹੈਗੀ।
ਖਾਸ ਆਕਰਸ਼ਣ ਦਾ ਕੇਂਦਰ ਕੀ ਰਿਹਾ ਅੱਜ ਇਸ ਪ੍ਰੋਗਰਾਮ 'ਚ?
ਖਾਸ ਆਕਰਸ਼ਣ ਦਾ ਕੇਂਦਰ ਬਹੁਤ ਸੀ। ਅਸੀਂ ਬੜੀਆਂ ਗੇਮਸ ਖਿਡਾਈਆਂ। ਪਹਿਲਾਂ ਪੰਜਾਬੀ 'ਚ ਪੁੱਛਿਆ ਤੇ ਸਾਰੇ ਹੀ ਬੋਲਦੇ ਪਏ ਸੀ ਸਾਰੇ ਜਵਾਬ। ਫਿਰ ਅਸਾਂ ਜਰਾ ਅੰਗਰੇਜ਼ੀ 'ਚ ਪੁੱਛਿਆ, ਫਿਰ ਉਹ ਜਵਾਬ ਕਿਸੇ ਨੂੰ ਨਹੀਂ ਆਇਆ, ਫਿਰ ਉਹ ਗੇਮ ਅਸੀਂ ਜਿੱਤ ਗਏ।
ਲੜਕੀਆਂ ਨੂੰ ਵੀ ਸਜਾਇਆ ਗਿਆ ਤੇ ਦੇਖਣ ਚ ਆਇਆ ਇੱਥੇ, ਉਹਦਾ ਕੀ?
ਹਾਂ, ਉਹਦਾ ਮੁੱਖ ਮੰਤਵ ਇਹ ਸੀ ਕਿ ਅਸੀਂ ਇਸੀ ਸਾਲ ਦੇ ਸ਼ੁਰੂ 'ਚ ਇੱਕ ਬੇਟੀ ਰੀਆ ਨਾਮ ਦੀ ਆਪਣੇ ਘਰ ਚੋਂ ਵਿਦਾ ਕੀਤੀ ਸੀ ਤੇ ਅਗਲੇ ਹੀ ਮਹੀਨੇ ਇੱਕ ਬੇਟੀ ਰੀਆ ਨਾਮ ਦੀ ਆਪਣੇ ਘਰ 'ਚ ਅਸੀਂ ਲੈ ਕੇ ਆਏ ਬਹੂ ਬਣਾ ਕੇ, ਤੇ ਅਸੀਂ ਉਹਨਾਂ ਦੋਨੋਂ ਬੇਟੀਆਂ ਦਾ ਫੁੱਲਾਂ ਦੇ ਨਾਲ ਸ਼ਿੰਗਾਰ ਕੀਤਾ, ਉਹਨਾਂ ਨੂੰ ਪੂਰੀ ਤਰ੍ਹਾਂ ਉਹਨਾਂ ਦੇ ਸਾਰੇ ਸ਼ੁਭ ਮੰਗਲ ਸੁਹਾਗ ਦੀਆਂ ਨਿਸ਼ਾਨੀਆਂ ਉਹਨਾਂ ਨੂੰ ਦਿੱਤੀਆਂ ਤੇ ਢੇਰ ਸਾਰਾ ਪਿਆਰ ਦਿੱਤਾ। ਜਿਹੜੇ ਇਹ ਆਏ ਆ ਸਾਰੇ, ਮੈਨੂੰ ਲੱਗਦਾ ਕਿ ਅਗਲੀ ਵਾਰੀ ਦੋ ਗੁਣਾ ਜਿੰਨੇ ਆਣਗੇ ਔਰ ਹੋਰ ਜ਼ਿਆਦਾ, ਔਰ ਜਿੰਨਾ ਹੁਣ ਦੇਖ ਕੇ ਸਿੱਖ ਕੇ ਜਾ ਰਹੇ ਕਿ ਅਸੀਂ ਸੱਭਿਆਚਾਰ ਦੇ ਨਾਲ ਕਿਵੇਂ ਜੁੜੇ, ਮਾਂਗ ਟਿੱਕਾ ਪਾਇਆ, ਗੋਖਲੂ ਪਾਏ ਕੰਨਾਂ 'ਚ, ਝਾਂਜਰਾਂ ਪਾਈਆਂ ਪੈਰਾਂ 'ਚ, ਮਤਲਬ ਅਸੀਂ ਸਾਰਾ ਉਹ ਅਗਲੀ ਵਾਰੀ ਇਸ ਤੋਂ ਵੀ ਜ਼ਿਆਦਾ ਜੋਸ਼ ਨਾਲ ਕਰਾਂਗੇ।
ਸ਼ਹਿਰ ਵਾਸੀਆਂ ਨੂੰ ਔਰ ਆਪਣੀ ਨੈਕਸਟ ਜਨਰੇਸ਼ਨ ਨੂੰ ਕੋਈ ਮੈਸੇਜ?
ਹਾਂ, ਸ਼ਹਿਰ ਵਾਸੀਆਂ ਨੂੰ ਤੇ ਨੈਕਸਟ ਜਨਰੇਸ਼ਨ ਨੂੰ ਇਹੀ ਮੈਸੇਜ ਹੈ ਕਿ ਪਲੀਜ਼ ਆਪਣੇ ਸੱਭਿਆਚਾਰ ਵੱਲ ਅਸੀਂ ਮੁੜ ਆਈਏ। ਅਸੀਂ ਜਿਹੜਾ ਵੈਸਟਰਨ ਕਲਚਰ ਦੇਖ ਕੇ ਉਹਨਾਂ ਵੱਲ ਅਟਰੈਕਟ ਹੋ ਕੇ, ਉਹ ਰਾਦਰ ਸਾਡੇ ਵੱਲ ਅਟਰੈਕਟ ਹੋ ਰਹੇ ਹੈ, ਉਹ ਸਾਡੇ ਕੋਲੋਂ ਸਿੱਖ ਰਹੇ, ਅਸੀਂ ਉਹਨਾਂ ਕੋਲੋਂ ਸਿੱਖ ਕੇ ਆਪਣੇ ਆਪ ਨੂੰ ਬਰਬਾਦੀ ਦੇ ਰਸਤੇ, ਕਿਉਂਕਿ ਅਸੀਂ ਸਹੀ ਸਿੱਖਿਆ ਨਹੀਂ ਲੈ ਰਹੇ। ਤੇ ਅਸੀਂ ਕਿਉਂ ਨਾ ਆਪਣੇ ਕਲਚਰ ਨਾਲ ਜੁੜੀਏ, ਆਪਣੇ ਦੇਸ਼ ਨੂੰ ਅੱਗੇ ਵਧਾਈਏ, ਆਪਣਾ ਨਾਮ ਕਰੀਏ, ਆਪਣੇ ਵਾਸਤੇ ਆਪਣੇ ਦੇਸ਼ ਦਾ ਨਾਮ।
If you wish that your child learns today and leads tomorrow, bring them to A&M's GEMS Cambridge International School, Pathankot, affiliated to CBSE, New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, NCC Naval Unit, swimming classes, judo, taekwondo, karate, and skating classes, training of vocal, classical, and Western music, dance classes for hip hop, freestyle, jazz, locking, popping, chess, horse riding, football, and so on. A&M's GEMS Cambridge International School, opposite Canada Palace, near A&M Institutes, Jalandhar Dalhousie Bypass Road, Pathankot.